ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਅਧੀਨ ਪੈਂਦੇ ਹਲਕਾ ਬੱਸੀ ਪਠਾਣਾ ਵਿੱਚ ਇੱਕ ਪੱਤਰਕਾਰ ਰਾਜਨ ਭੱਲਾ ਦੇ ਉੱਪਰ ਕਥਿਤ ਤੌਰ ਤੇ ਕੁਝ ਵਿਅਕਤੀਆਂ ਵੱਲੋਂ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਰਾਜਨ ਭੱਲਾ ਨੇ ਦੱਸਿਆ ਕਿ ਬੀਤੇ ਦਿਨੀ ਉਸਨੇ ਬੱਸੀ ਪਠਾਣਾ ਦੇ ਸੀਵਰੇਜ ਦੀ ਹਾਲਤ ਤਰਸਯੋਗ ਸੀ ਅਤੇ ਵਾਰਡ ਦੇ ਕੌਂਸਲਰ ਵੱਲੋਂ ਉਸ ਦੀ ਮੁਰੰਮਤ ਕਰਵਾਈ ਗਈ ਸੀ। ਕੌਂਸਲਰ ਵੱਲੋਂ ਇਹ ਮਾਮਲਾ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਣ ਲਈ ਮੀਡੀਆ ਦਾ ਸਹਾਰਾ ਲਿਆ ਗਿਆ ਸੀ, ਜਿਸ ਪੱਤਰਕਾਰ ਵੱਲੋਂ ਖਬਰ ਲਗਾਈ ਗਈ ਸੀ, ਜਿਸ ਤੋਂ ਬਾਅਦ ਸ਼ੇਰਾਂ ਵਾਲਾ ਗੇਟ ਦੇ ਨੇੜੇ ਪੱਤਰਕਾਰ ਰਾਜਨ ਭੱਲਾ ਦੇ ਉੱਪਰ ਕੁਝ ਵਿਅਕਤੀਆਂ ਵੱਲੋਂ ਹਮਲਾ ਕਰ ਦਿੱਤਾ ਗਿਆ।
ਆਪਣੀ ਬੈਂਕ 'ਚ ਪੇਮੈਂਟ ਲਗਾਉਣ ਤੋਂ ਬਾਅਦ ਮੈਂ ਆਪਣੇ ਮਹੱਲੇ 'ਚ ਆਇਆ ਤੇ ਵਾਰਡ ਦੇ ਕੌਂਸਲਰ ਖੜੇ ਤੇ ਮੈਂ ਕੁਝ ਦਿਨ ਪਹਿਲਾਂ ਉਹਨਾਂ ਦੀ ਇੱਕ ਖਬਰ ਲਾਈ ਸੀ ਸੀਵਰੇਜ ਬੋਰਡ ਦੀ, ਜੋ ਕਿ ਸੀਵਰੇਜ ਬੋਰਡ ਨੇ ਹੋਦੀਆਂ ਪੱਟੀਆਂ ਦਿੱਤੀਆਂ। ਸੀਵਰੇਜ ਬੋਰਡ ਜੋ ਮੈਨੂੰ ਹੈਪੀ ਮਨਪ੍ਰੀਤ ਸਿੰਘ ਨੇ ਭੇਜਿਆ ਪ੍ਰੈਸ ਨੋਟ ਵੀ ਸੀਵਰੇਜ ਬੋਰਡ ਕੰਮ ਨਹੀਂ ਕਰ ਰਿਹਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਵਾਰਡ ਦੀ ਰਿਪੇਅਰ ਕਰਾਈ, ਮੈਨੂੰ ਖਬਰ ਭੇਜੀ ਵੀ ਆਹ ਲਾਓ ਤੁਸੀਂ ਪ੍ਰੈਸ ਨੋਟ, ਮੈਂ ਲਾਤਾ। ਉਸ ਤੋਂ ਬਾਅਦ 2 ਦਿਨ ਲੰਘੇ, ਮੈਂ ਕੱਲ ਸੀਵਰੇਜ ਮੈਨ ਦੇ ਬੰਦੇ ਆ ਕੇ ਮੇਰੇ ਕੋਲ ਜਾਨਲੇਵਾ ਹਮਲਾ ਕਰਿਆ। ਮੌਕੇ ਤੇ ਕੌਂਸਲਰ ਹੈਪੀ ਜੀ ਖੜੇ ਤੇ ਉਹਨਾਂ ਨੇ ਮੇਰੀ ਜਾਨ ਬਚਾਈ। ਉਸ ਤੋਂ ਬਾਅਦ ਉਹ ਮੁੰਡੇ ਭੱਜ ਗਏ। ਉਸ ਤੋਂ ਬਾਅਦ ਪੁਲਿਸ ਚੌਂਕੀ ਗਿਆ, ਪੁਲਿਸ ਚੌਂਕੀ ਜਾ ਕੇ ਆਪਣਾ ਉੱਥੇ ਦੱਸਿਆ ਸਾਰਾ ਕੁਝ। ਉਹਨਾਂ ਨੇ ਉੱਥੇ ਲਿਖਿਆ, ਉਹ ਕਹਿੰਦੇ ਕੋਈ ਗੱਲ ਨਹੀਂ ਵੀ ਸਾਡੇ ਧਿਆਨ ਚ ਆ ਗਿਆ ਮਾਮਲਾ ਤੇ ਅਸੀਂ ਇੱਥੇ ਤੋਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਜੀ, ਦੇਖੋ ਜੀ, ਸਾਡਾ ਕੰਮ ਹੈਗਾ ਪੱਤਰਕਾਰੀ ਦਾ, ਇਹ ਤਾਂ ਲੋਕਾਂ ਦੀ ਆਵਾਜ਼ ਚੱਕਣੀ ਆ। ਜਿਹੜੇ ਪੱਤਰਕਾਰ ਹੁੰਦੇ ਨੇ ਉਹ ਲੋਕਾਂ ਦੇ ਹੁੰਦੇ ਨੇ, ਠੀਕ ਹੈ ਜੀ। ਸਾਰਾ ਕੁਝ ਲਿਖਣਾ, ਸਰਕਾਰ ਦੇ ਪੱਖ 'ਚ ਵੀ ਲਿਖਣਾ, ਸਰਕਾਰ ਦੇ ਉਲਟ ਵੀ ਲਿਖਣਾ, ਲੋਕਾਂ ਦੀ ਆਵਾਜ਼ ਵੀ ਚੱਕਣੀ, ਜਿਹੜੀ ਲੋਕਾਂ ਨੂੰ ਸਮੱਸਿਆ ਆਉਂਦੀ ਆ ਉਹਦੇ ਬਾਰੇ ਵੀ ਅਸੀਂ ਆਵਾਜ਼ ਉਠਾਉਣੀ ਆ। ਜੇ ਪੱਤਰਕਾਰ ਨਹੀਂ ਆਵਾਜ਼ ਉਠਾਊਗਾ, ਉਠਾਊਗਾ ਕੌਣ ਜੀ?
ਤੇ ਹੁਣ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਮੈਂ ਪ੍ਰਸ਼ਾਸਨ ਤੋਂ ਪੂਰੀ ਕਾਰਵਾਈ ਦੀ ਮੰਗ ਕਰਦਾ ਵੀ ਇਹਨਾਂ 'ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।